ਸਰਕਾਰ ਬਣਨ ਤੋਂ ਪਹਿਲਾਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਇੱਕ Punjab ਦੇ ਲੋਕਾਂ ਨੂੰ ਵੱਡੀ ਗਰੰਟੀ ਦਿੱਤੀ ਸੀ, ਵੱਡੀ ਗਰੰਟੀ ਦਿੱਤੀ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਤਿੰਨ ਸੌ ਯੂਨਿਟ ਪ੍ਰਤੀ ਮਾਹ ਹਰੇਕ ਮਹੀਨੇ ਲੋਕਾਂ ਨੂੰ ਮੁਫਤ ਬਿਜਲੀ ਦੇਵਾਂਗੇ ਘਰੇਲੂ ਕਨੈਕਸ਼ਨ ਦੇ ਉੱਤੇ। ਇਹ ਫੈਸਲਾ, ਇਹ ਸਾਡੀ ਗਰੰਟੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ, ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ। ਇਹ ਬਹੁਤ ਵੱਡਾ ਫੈਸਲਾ ਸੀਗਾ ਕਿ ਤਿੰਨ ਸੌ ਯੂਨਿਟ ਜਿਹੜੇ ਨੇਗੇ ਉਹ Punjab ਦੇ ਹਰੇਕ ਨਿਵਾਸੀ ਨੂੰ ਬਗੈਰ ਕੋਈ ਵਰਗੀਕਰਨ ਕੀਤੇ, ਬਗੈਰ ਕੋਈ ਕੰਡੀਸ਼ਨ ਲਾਏ। ਨਹੀਂ ਤਾਂ ਤੁਹਾਨੂੰ ਪਤਾ ਕਿ ਰਾਹਤਾਂ ਪੁਰਾਣੀਆਂ ਸਰਕਾਰਾਂ ਵੀ ਦਿੰਦੀਆਂ ਹੁੰਦੀਆਂ ਸੀ, ਪਰ ਲੇਕਿਨ ਬਹੁਤ ਸਾਰੇ ਰਾਈਡਰ ਲਾ ਦਿੰਦੇ ਸੀਗੇ, ਬਹੁਤ ਸਾਰੀਆਂ ਕੰਡੀਸ਼ਨ ਲਾ ਦਿੰਦੇ ਸੀਗੇ ਤਾਂ ਕਿ ਕੋਈ ਉਹ ਸਕੀਮ ਦੇ ਅੰਦਰ ਫੁੱਲਫਿਲ ਨਾ ਕਰੇ, ਤਾਂ ਕਿ ਉਹ ਸਕੀਮ ਦਾ ਲਾਭ ਨਾ ਲੈ ਸਕੇ। ਪਰ ਲੇਕਿਨ ਸਾਡੀ ਸਰਕਾਰ ਨੇ, ਸਾਡੀ ਪਾਰਟੀ ਨੇ ਫੈਸਲਾ ਕੀਤਾ ਸਭ ਤੋਂ ਪਹਿਲਾਂ। ਫਿਰ ਜਦੋਂ ਸਰਕਾਰ ਬਣੀ, ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਦਇਨ ਥ੍ਰੀ ਮੰਥ, ਪਹਿਲੇ ਤਿੰਨਾਂ ਮਹੀਨਿਆਂ 'ਚ ਇੱਕ ਵੱਡਾ ਫੈਸਲਾ ਕਰਕੇ ਲਗਭਗ Punjab ਦੇ ਨੱਬੇ ਪਰਸੈਂਟ ਘਰੇਲੂ ਕਨੈਕਸ਼ਨ ਦੇ ਉੱਤੇ ਇੱਕ ਵੱਡੀ ਰਾਹਤ ਦਿੱਤੀ ਕਿ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਹਰੇਕ ਘਰ ਨੂੰ ਮੁਫਤ ਬਿਜਲੀ ਮਿਲੂਗੀ। ਸੋ ਉਹਦਾ ਅਸਰ ਇਹ ਹੋਇਆ ਕਿ ਲਗਭਗ ਨੱਬੇ ਪਰਸੈਂਟ ਲੋਕਾਂ ਨੂੰ ਘਰੇਲੂ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਨਹੀਂ ਆਉਂਦੇ ਸੀ, ਜ਼ੀਰੋ ਆਉਂਦੇ ਸੀ, ਖਤਮ ਹੋ ਚੁੱਕੇ ਸੀ। ਪਰ ਲੇਕਿਨ ਇੱਕ ਹੋਰ ਡਬਲ ਸਬਸਿਡੀ, ਇੱਕ ਹੋਰ ਡਬਲ ਸਬਸਿਡੀ ਜਿਹੜੀ ਪੁਰਾਣੀ ਸਰਕਾਰ ਨੇ ਜਾਰੀ ਕੀਤੀ ਸੀ ਕਿ ਸੱਤ ਕਿਲੋ ਤੱਕ ਵਾਟ ਦੇ ਜਿਹੜੇ ਸੀਗੇ ਉਹਨਾਂ ਨੂੰ ਢਾਈ ਰੁਪਈਏ, ਢਾਈ ਟੋਟਲ ਜਿਹੜਾ ਤਿੰਨ ਰੁਪਏ ਬਣਦੇ ਨੇਗੇ, ਟੈਕਸ ਪਾ ਕੇ ਤਿੰਨ ਰੁਪਏ ਬਣਦੇ ਸੀਗੇ, ਉਹ ਵੀ ਪ੍ਰਤੀ ਯੂਨਿਟ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਨੇ ਕੀਤਾ ਸੀਗਾ। ਅੱਜ ਉਹ ਅਸੀਂ ਫੈਸਲਾ ਵਾਪਸ ਲਿਆ ਗਿਆ। ਪਰ ਲੇਕਿਨ ਮੈਂ ਫੇਰ ਇੱਕ ਵਾਰ ਕਹਿਣਾ ਕਿ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ Punjab ਦੇ ਹਰੇਕ ਘਰ ਨੂੰ ਜਿਹੜੀ ਆ ਉਹ ਮਿਲਦੀ ਰਹੂਗੀ। ਪਰ ਲੇਕਿਨ ਜਿਨ੍ਹਾਂ ਦਾ ਲੋਡ ਸੱਤ ਕਿਲੋ ਵਾਟ ਤੱਕ ਆ, ਉਹਨਾਂ ਦਾ ਜਿਹੜਾ ਤਿੰਨ ਤਿੰਨ ਰੁਪਏ ਯੂਨਿਟ ਪ੍ਰਤੀ ਪ੍ਰਤੀ ਯੂਨਿਟ ਜਿਹੜਾ ਟੈਕਸ ਸੀਗਾ ਉਹ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਦਾ ਸੀਗਾ, ਉਹ ਅਸੀਂ ਵਾਪਸ ਲਿਆ ਗਿਆ। ਇਹ ਅੱਜ ਦੇ ਵੱਡੇ ਅਹਿਮ ਫੈਸਲੇ ਅੱਜ ਦੀ ਕੈਬਨਿਟ 'ਚ ਹੋਏ ਨੇਗੇ। ਸੋ ਮੈਂ ਸਮਝਦਾ ਸਭ ਤੋਂ ਵੱਡਾ ਫੈਸਲਾ ਇਹ ਆ ਕਿ Punjab ਦੇ ਅੰਦਰ ਐਗਰੀਕਲਚਰ ਪਾਲਿਸੀ ਲੈ ਕੇ ਆਉਣਾ, Punjab ਦੇ ਅੰਦਰ Punjab ਦੇ ਅੰਦਰ ਐਜੂਕੇਸ਼ਨ ਦੀ ਪਾਲਿਸੀ ਲੈ ਕੇ ਆਉਣਾ, ਇਹ ਅੱਜ ਅਹਿਮ ਫੈਸਲੇ ਜਿਹੜੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਏ ਨੇ।
सर, पैसे कितने मिलेंगे? चीमा साहब, ये दो डिसीजंस जो आपने लिए हैं फिस्कल कंसोलिडेशन की तरफ जाने के लिए, इससे कितनी आपको अर्निंग होगी, इनकम कितनी होगी?
किस किस की बात कर रहे हो आप?
अ, जो विड्रॉ किया है आपने सात किलोवाट वाला और इसका।
सात किलो वाले जो हमने विड्रा करे हैं उससे लगभग पंद्रह सौ करोड़ से लेके अठारह सौ करोड़ रुपए तक का, क्योंकि फ्लक्चुएट करता रहता है, कभी कम यूज हुआ कभी ज्यादा यूज हुआ, सो पंद्रह सौ से लेके अठारह सौ करोड़ रुपए।
हाँ, और अ, ये जो वैट बढ़ाने से इससे कितना आपको आएगा?
जो वैट बढ़ाने का फैसला करा है इस पे डीजल पे लगभग हमें आएगा तीन सौ बानवे करोड़ रुपए, तीन सौ पचानवे करोड़ रुपए, और जो ये पेट्रोल का है, इस पे डेढ़ सौ करोड़ रुपया।
ਚੀਮਾ ਸਾਹਿਬ, ਚੀਮਾ ਸਾਹਿਬ, ਜਿਹੜੇ ਇਮਾਨਦਾਰੀ ਨਾਲ ਬਿੱਲ ਭਰ ਰਹੇ ਨੇ ਛੇ ਸੌ ਉੱਪਰ ਯੂਨਿਟ ਵਾਲੇ ਜੀ, ਉਹਨਾਂ ਨੂੰ ਝਟਕਾ ਕਿਉਂ ਦਿੱਤਾ ਜਾ ਰਿਹਾ ਜੀ? ਉਹਨਾਂ ਨੂੰ ਨਾ ਤਾਂ ਬਿਜਲੀ ਮੁਫਤ ਮਿਲ ਰਹੀ ਹੈ ਜੀ, ਹੁਣ ਉਹਨਾਂ ਨੂੰ ਤੁਸੀਂ ਡਬਲ ਝਟਕਾ
ਨਹੀਂ ਨਹੀਂ, ਉਹਨਾਂ ਦਾ ਬਹੁਤ ਝਟਕਾ ਨਹੀਂ ਦਿੱਤਾ ਗਿਆ, ਬਲਕਿ ਇਹ ਪ੍ਰੇਰਿਤ ਕੀਤਾ ਗਿਆ ਉਹਨਾਂ ਨੂੰ ਕਿ ਤੁਸੀਂ ਸੰਜਮ ਨਾਲ ਬਿ- ਬਿਜਲੀ ਵਰਤੋ, ਤੁਸੀਂ ਬਿਜਲੀ ਨੂੰ ਛੇ ਸੌ ਯੂਨਿਟ ਤੋਂ ਘੱਟ ਬਦਲੋ ਵਰਤੋ। ਕਿਉਂ ਤੁਸੀਂ ਸਾਢੇ ਛੇ ਸੌ ਵਰਤਦੇ ਹੋਗੇ? ਜੇ ਤੁਸੀਂ ਆਪਦੇ ਇਕਵਿਪਮੈਂਟ ਨੂੰ ਘਰ ਦੇ ਅੰਦਰ ਜਲਦੀ ਬੰਦ ਕਰਦੇ ਹੋ, ਦਿਨ 'ਚ ਬੰਦ ਕਰਦੇ ਹੋ, ਏਸੀ ਦਾ ਘੱਟ ਪ੍ਰਯੋਗ ਕਰੋ, ਤੁਸੀਂ ਇੰਡਕਸ਼ਨ ਜਿਹੜੇ ਇਲੈਕਟ੍ਰੋਨਿਕ ਗੈਡਗਟਸ ਨੇ ਉਹਨਾਂ ਨੂੰ ਘੱਟ ਵਰਤੋ, ਤਾਂ ਮੈਂ ਸਮਝਦਾ ਉਹਨਾਂ ਦਾ ਉਹ ਵੀ ਸਾਢੇ ਪੰਜ ਸੌ ਚ ਆ ਜਾਣਗੇ। ਤਾਂ ਉਹਦੇ ਨਾਲ ਉਹਨਾਂ ਦਾ ਵੱਡਾ ਫਾਇਦਾ ਕਰਨ ਦਾ ਅਸੀਂ ਯਤਨ ਕੀਤਾ, ਨਾ ਕਿ ਅਸੀਂ ਉਹਨਾਂ ਨੂੰ ਪਨਿਸ਼ ਕੀਤਾ, ਬਲਕਿ ਉਹਨਾਂ ਦਾ ਇੱਕ ਵੱਡਾ ਫਾਇਦਾ ਹੋਊਗਾ। ਸੋ ਹੁਣ ਮੇਰੀ ਇੱਕ ਨਾ ਹੋਰ ਮੀਟਿੰਗ ਆ, ਸੋ ਮੈਨੂੰ ਸੈਂਟ ਜਾਣਾ ਪੈਣਾ।
ਚੀਮਾ ਸਾਹਿਬ, ਇੱਕ ਚੀਜ਼ ਹੋਰ ਦੱਸ ਦਿਓ, ਤੁਸੀਂ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਨੇ ਤੇ ਹਰਿਆਣੇ ਨਾਲ ਡਿਫਰੈਂਸ ਰਹਿੰਦਾ ਹਮੇਸ਼ਾ, ਤਾਂ ਜ਼ਿਆਦਾ ਕੁਆਂਟੀਟੀ ਉਧਰ ਸੇਲ ਹੋ ਡਾਇਵਰਟ ਹੋ ਜਾਂਦੀ ਹੈ, ਜਿਹੜਾ ਕਿ ਇਸ਼ੂ ਹਰ ਵਾਰ ਰਹਿੰਦਾ ਜੀ।
ਨਹੀਂ ਨਹੀਂ, ਬਿਲਕੁਲ ਨਹੀਂ।
ਤਾਂ ਇਹਦੇ ਨਾਲ ਨੁਕਸਾਨ ਹੀ ਹੋਊਗਾ ਜਾਂ ਫਾਇਦਾ ਹੋਊ?
ਹਲੇ ਵੀ ਹਲੇ ਵੀ ਹਾਲੇ ਵੀ ਹਾਲੇ ਵੀ ਜਿਹੜੇ ਸਾਡੇ ਰੇਟ ਨੇਗੇ ਉਹ ਹਿਮਾਚਲ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਰਾਜਸਥਾਨ ਦੇ ਰੇਟ ਹੀ ਬਹੁਤ ਜ਼ਿਆਦਾ ਨੇ, ਤੁਸੀਂ ਚੈੱਕ ਕਰ ਲਿਓ, ਉਹਨਾਂ ਦਾ ਰੇਟਾਂ ਨਾਲ ਹਲੇ ਵੀ ਜਿਹੜੇ ਰੇਟ ਨੇ ਬਹੁਤ ਥੱਲੇ ਨੇਗੇ, ਐਕਸੈਪਟ।